ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੇਂ ਅਪਡੇਟ ਨਾਲ। ਸੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ ਸਿੱਖਿਆ ਵਿਭਾਗ ਦੇ ਪੀਸੀਐਸ ਅਧਿਕਾਰੀ ਗੁਰਿੰਦਰ ਸੋਢੀ ਜੀ ਵੱਲੋਂ ਇੱਕ ਪੱਤਰ ਜਾਰੀ ਕਰਦੇ ਹੋਏ 3704 ਅਧਿਆਪਕਾਂ ਨੂੰ ਇੱਕ ਜਿਹੜੀ ਖੁਸ਼ਖਬਰੀ ਉਹ ਦਿੱਤੀ ਹੈ ਕਿ ਉਹਨਾਂ ਦਾ 6ਵੇਂ ਪੇ ਕਮਿਸ਼ਨ ਨਾਲ ਸੰਬੰਧਿਤ ਜਿਹੜਾ ਕੇਸ ਚੱਲ ਰਿਹਾ ਸੀ ਹਾਈ ਕੋਰਟ ਦੇ ਵਿੱਚ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜਾ ਦੋਵੇਂ ਵਾਰੀ ਕੇਸ ਜਿੱਤ ਚੁੱਕੇ ਹੈ। ਸੋ ਉਸ ਦਾ ਫੈਸਲਾ ਜਿਹੜਾ ਉਹ ਸਪੀਕਿੰਗ ਆਰਡਰ ਦੇ ਕੇ ਕਰ ਦਿੱਤਾ ਗਿਆ। ਸੋ ਸਪੀਕਿੰਗ ਆਰਡਰ ਹੈ ਜਿਹੜੇ ਉਹ 3704 ਅਧਿਆਪਕਾਂ ਦੇ ਹੱਕ ਵਿੱਚ ਆਏ ਆ। ਸੋ ਜਿਹਦੇ ਵਿੱਚ ਸੌਰਵ ਸ਼ਰਮਾ ਤੇ ਦਵਿੰਦਰ ਖੇੜਾ ਦੇ ਜਿਹੜੇ ਕੇਸ ਫਾਈਲ ਹੋਏ ਸੀ, ਉਹਨਾਂ ਦਾ ਫੈਸਲਾ ਦਿੰਦੇ ਹੋਏ ਵਿਭਾਗ ਨੇ ਇਹ ਪੱਤਰ ਜਾਰੀ ਕੀਤਾ ਸੀ ਕਿ ਜਿਹੜਾ 6ਵੇਂ ਪੇ ਕਮਿਸ਼ਨ ਦਾ ਬਣਦਾ ਲਾਭ ਹੈ, ਉਹ 3704 ਕੇਡਰ ਅਧਿਆਪਕਾਂ ਨੂੰ ਦਿੱਤਾ ਜਾਣਾ ਚਾਹੀਦਾ। ਠੀਕ ਹੈ ਜੀ। ਸੋ ਤਕਰੀਬਨ ਹਫ਼ਤੇ 2 ਹਫ਼ਤਿਆਂ ਦਾ ਹੀ ਟਾਈਮ ਜਿਹੜਾ ਉਹ ਵਿਭਾਗ ਨੇ ਦਿੱਤਾ ਸੀ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਨੇ, ਕਿ ਤਕਰੀਬਨ ਜੁਲਾਈ ਮਹੀਨੇ ਦੇ ਵਿੱਚ ਹੀ ਜਿਹੜੀ ਉਹਨਾਂ ਦੀ ਤਨਖਾਹ ਬਣ ਜਾਣੀ ਚਾਹੀਦੀ ਹੈ। ਠੀਕ ਹੈ ਜੀ। ਸੋ ਦੋਸਤੋ, ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਜਾਂ ਲਾ ਲਓ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕਿ ਸਰ, ਕੀ ਇਹ 3704 ਕੇਡਰ ਪੂਰੇ ਕੇਡਰ ਦੇ ਉੱਪਰ ਲਾਗੂ ਹੋਊਗਾ ਕਿ ਜਾਂ ਜਿਹੜੇ ਪਟੀਸ਼ਨਰ ਬਣੇ ਆ ਉਹਨਾਂ ਦੇ ਉੱਪਰ ਲਾਗੂ ਹੋਊਗਾ? ਠੀਕ ਹੈ ਜੀ। ਬਹੁਤ ਸਾਰੇ ਇਸ ਤਰ੍ਹਾਂ ਦੇ ਸਵਾਲ ਸੀ ਦੋਸਤੋ, ਠੀਕ ਹੈ ਜੀ, ਕਿ ਜਿਨ੍ਹਾਂ ਦਾ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਫਿਲਹਾਲ ਤਾਂ ਆਪਾਂ ਇਸ ਦੇ ਉੱਪਰ ਗੱਲ ਕਰਾਂਗੇ ਤੇ ਉਹਦੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਇਹ ਕਿੰਨਾ ਕਿੰਨਾ ਨੂੰ ਲਾਭ ਜਿਹੜਾ ਉਹ ਮਿਲੂਗਾ ਤੇ ਕਿੰਨੇ ਟਾਈਮ ਤੱਕ ਇਹ ਲਾਭ ਜਿਹੜਾ ਉਹ ਦਿੱਤਾ ਜਾਊਗਾ। ਸੋ ਸਭ ਤੋਂ ਪਹਿਲੀ ਗੱਲ ਤਾਂ ਦੋਸਤੋ, ਜਿਹੜੇ ਪਹਿਲੇ ਦੋ ਕੇਸ ਲੱਗੇ ਸੀ, ਇਸ ਬਾਰੇ ਆਪਾਂ ਥੋੜ੍ਹਾ ਠਹਿਰ ਕੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਉਸ ਬਾਰੇ ਗੱਲ ਕਰ ਲੈਂਦੇ ਹਾਂ, ਦਵਿੰਦਰ ਖੇੜਾ ਤੇ ਸੌਰਵ ਸ਼ਰਮਾ ਵਾਲੇ ਕੇਸ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਇਹ ਸੀ ਕਿ ਜਿਹੜੇ ਕੇਸ ਸਭ ਤੋਂ ਪਹਿਲਾਂ ਲੱਗੇ ਸੀ ਪਟੀਸ਼ਨਰਾਂ ਦੇ, ਉਸ ਦੇ ਹਿਸਾਬ ਨਾਲ ਹੀ ਜਿਹੜਾ ਉਹ ਤੁਹਾਨੂੰ ਜਿਹੜਾ ਉਹ ਰਿਵਾਈਵ ਕਰਕੇ ਤੁਹਾਡਾ ਲਾਭ ਦਿੱਤਾ ਜਾਊਗਾ। ਸੋ ਦਵਿੰਦਰ ਖੇੜਾ ਜਾਂ ਸੌਰਵ ਸ਼ਰਮਾ ਵਾਲੇ ਕੇਸ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਲੱਗੇ ਨੇ, ਸੋ ਦਵਿੰਦਰ ਖੇੜਾ ਵਾਲਾ ਜਿਹੜਾ ਕੇਸ ਆ ਸਭ ਤੋਂ ਪਹਿਲਾਂ ਲੱਗਿਆ ਸੀ, ਇਸ ਕਰਕੇ ਸਭ ਤੋਂ ਪਹਿਲਾਂ ਲਾਭ ਜਾਂ ਕਹਿ ਦਈਏ ਵੀ ਉਹਨੂੰ ਸਭ ਤੋਂ ਪਹਿਲਾਂ ਰਿਵਾਈਵ ਕੀਤਾ ਗਿਆ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਮਰਾਨ ਹੁਸੈਨ ਦਾ ਜਿਹੜਾ ਕੇਸ ਸਾਹਮਣੇ ਆਇਆ, ਸੋ ਵਿਭਾਗ ਨੇ ਇਸ ਦੇ ਉੱਪਰ ਵੀ ਜਿਹੜਾ ਉਹ ਹਾਂ ਪੱਕੀ ਫੈਸਲਾ ਦੇ ਦਿੱਤਾ। ਵਿਭਾਗ ਨੇ ਆਰਡਰ ਜਾਰੀ ਕਰ ਦਿੱਤੇ ਹੈ ਕਿ ਇਸ ਕੇਸ ਦੇ ਵਿੱਚ ਜਿੰਨੇ ਵੀ ਪਟੀਸ਼ਨਰ ਨੇ ਉਹਨਾਂ ਨੂੰ ਵੀ ਉਹਨਾਂ ਦਾ ਬਣਦਾ ਲਾਭ ਜਿਹੜਾ ਉਹ ਦਿੱਤਾ ਜਾਵੇ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਇਸ ਬਾਰੇ ਪੜ੍ਹ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਹੋਊਗੀ ਆਪਾਂ ਉਹ ਕਰਦੇ ਹਾਂ। ਸੋ ਇੱਕ ਵਾਰ ਮੈਂ ਸਭ ਤੋਂ ਪਹਿਲਾਂ ਉਹਨਾਂ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਆ ਪਿਛਲੀਆਂ ਦੋ ਵੀਡੀਓ ਦੇ ਵਿੱਚ ਉਹਨਾਂ ਨੇ, ਚਾਹੇ ਉਹ 3704 ਦੀ ਪੇ ਸਕੇਲ ਦੀ ਸੀ, ਚਾਹੇ 6635 ਤੋਂ ਪ੍ਰੋਬੇਸ਼ਨ ਤੋਂ ਬਾਅਦ ਸੀ, ਤਾਂ ਤੁਸੀਂ ਬੜਾ ਪਿਆਰ ਦੇ ਰਹੇ ਹੋ। ਤੁਹਾਡੇ ਆਪਣੇ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਵੀ ਸਾਂਝੇ ਕਰ ਰਹੇ ਹੋ ਜਾਂ ਕੁਝ ਪੁੱਛ ਵੀ ਰਹੇ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ, ਕਿਉਂਕਿ ਆਪਾਂ ਦੋਸਤੋ ਜੇਕਰ ਕੋਈ ਚੀਜ਼ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਦੇਖ ਰਹੇ ਹਾਂ, ਜੇਕਰ ਉਹਦੇ ਵਿੱਚ ਕੁਝ ਸਿੱਖਣ ਨੂੰ ਨਾ ਮਿਲਿਆ ਹੈ ਨਾ, ਤਾਂ ਉਹਦਾ ਫਾਇਦਾ ਵੀ ਕੀ? ਠੀਕ ਹੈ ਜੀ। ਸੋ ਤੁਹਾਡੇ ਨਾਲ ਜੇਕਰ ਤੁਹਾਡੇ ਵੀਡੀਓ ਕੋਈ ਕੰਮ ਦੀ ਹੁੰਦੀ ਹੈ, ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ, ਤਾਂ ਕਿਰਪਾ ਕਰਕੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਠੀਕ ਹੈ ਜੀ, ਕਮੈਂਟਾਂ ਰਾਹੀਂ। ਤਾਂ ਕੋਸ਼ਿਸ਼ ਕਰਾਂਗੇ ਆਪਾਂ ਤੁਹਾਡੇ ਸਾਰਿਆਂ ਦੇ ਕਮੈਂਟਾਂ ਦੇ ਜਵਾਬ ਵੀ ਦੇ ਸਕੀਏ ਅਤੇ ਕੁਛ ਨਾ ਕੁਛ ਤੁਹਾਡੇ ਲਈ ਜਿਹੜਾ ਉਹ ਨਵਾਂ ਲੈ ਕੇ ਆਈਏ।
ਤੁਹਾਡੇ ਕੰਮ ਦਾ ਲੈ ਕੇ ਹੀ। ਸੋ ਆਪਾਂ ਹੁਣ ਬਿਨਾਂ ਕਿਸੇ ਦੇਰ ਤੋਂ ਪਹਿਲਾਂ ਸਭ ਤੋਂ ਪਹਿਲਾਂ ਪੱਤਰ ਬਾਰੇ ਗੱਲ ਕਰ ਲੈਂਦੇ ਹਾਂ। ਕੁਛ ਹੱਦ ਤੱਕ ਇਹਦੇ ਵਿੱਚ ਕਲੀਅਰ ਹੋਊਗਾ। ਉਸ ਤੋਂ ਬਾਅਦ, ਇਸ ਪੱਤਰ ਤੋਂ ਕਲੀਅਰ ਕਰਨ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗਾ ਕਿ ਕਿੰਨਾ ਕਿੰਨਾ ਦੇ ਉੱਪਰ ਇਹ ਪਟੀਸ਼ਨ ਔਰ ਜਿਹੜੇ ਕੇਸ ਲਾਗੂ ਹੋਊਗਾ। ਸੋ ਬਹੁਤ ਸਾਰੇ 6635 ਵਾਲੇ ਕੈਂਡੀਡੇਟਸ ਵੀ ਮੈਸੇਜ ਕਰ ਰਹੇ ਆ, ਕਮੈਂਟ ਕਰ ਰਹੇ ਆ ਵੀ ਸਰ, ਕੀ 6635 ਦੇ ਉੱਪਰ ਲਾਗੂ ਹੋਊਗਾ, 4161 ਜਾਂ 2392 ਤੇ? ਤਾਂ ਉਸ ਬਾਰੇ ਆਪਾਂ ਬਾਅਦ ਦੇ ਵਿੱਚ ਚਰਚਾ ਕਰਾਂਗੇ। ਪਹਿਲਾਂ ਇਸ ਬਾਰੇ ਗੱਲ ਕਰੀਏ, ਕਿਉਂਕਿ 3704 ਕੇਡਰ ਦੇ ਅਧਿਆਪਕ ਜਿਹੜੇ ਹੈਗੇ ਨੇ ਉਹ ਮੈਸੇਜ ਕਰ ਰਹੇ ਹੈ। ਆਪਣਾ ਜਿਹੜੇ ਪ੍ਰਧਾਨ ਜੀ ਨੇ ਵੀ ਇੱਕ ਆਡੀਓ ਸਾਂਝੀ ਕੀਤੀ ਸੀ ਕਿ ਉਸ ਦੇ ਵਿੱਚ ਵੀ ਉਹਨਾਂ ਨੇ ਸਪਸ਼ਟ ਤੌਰ 'ਤੇ ਕਿਹਾ ਵੀ ਥੋੜ੍ਹਾ ਧੀਰਜ ਬਣਾ ਕੇ ਰੱਖੋ, ਹੌਸਲਾ ਰੱਖੋ। ਵੱਡੀ ਗੱਲ ਇਹ ਹੈ ਕਿ ਦੋਸਤੋ, ਤੁਹਾਡੇ ਉੱਪਰ 6ਵਾਂ ਪੇ ਕਮਿਸ਼ਨ ਲਾਗੂ ਹੋ ਗਿਆ, ਬਸ ਸਭ ਤੋਂ ਜ਼ਰੂਰੀ ਇਹ ਸੀ। ਹੁਣ ਰਹੀ ਗੱਲ ਵਿੱਚੇ ਦੋਸਤ ਕਹਿੰਦੇ ਵੀ ਸਾਡਾ ਏਰੀਅਰ ਵੀ ਚਾਹੀਦਾ ਜੀ, ਵਿਆਜ ਵੀ ਚਾਹੀਦਾ, ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਸੋ ਜਿਵੇਂ ਕਹਿੰਦੇ ਵੀ ਉਂਗਲੀ ਫੜ ਕੇ, ਜਿਵੇਂ ਕਹਿੰਦੇ ਮੁਰਚਾ ਡੌਲੇ ਤੱਕ ਆਉਣ ਦੀ ਹਜੇ ਕੋਸ਼ਿਸ਼ ਨਾ ਕਰੋ। ਫਿਲਹਾਲ ਜਿੰਨਾ ਤੁਹਾਨੂੰ ਮਿਲ ਰਿਹਾ ਇੱਕ ਵਾਰ ਉਹ ਲਓ, ਉਸ ਤੋਂ ਬਾਅਦ ਦੀ ਗੱਲਾਂ ਨੇ, ਠੀਕ ਹੈ ਜੀ। ਸੰਘਰਸ਼ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ, ਕਿਉਂਕਿ ਸਰਕਾਰ ਇੱਕਦਮ ਤੁਹਾਨੂੰ ਕਦੇ ਕੁਝ ਵੀ ਨਹੀਂ ਦਿੰਦੀ ਅਤੇ ਨਾ ਹੀ ਕਦੇ ਕੋਈ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਹੁੰਦੇ ਇੱਕਦਮ ਲਾਗੂ ਹੁੰਦੇ ਆ। ਹਰ ਇੱਕ ਚੀਜ਼ ਦੇ ਵਿੱਚ ਸਮਾਂ ਲੱਗਦਾ ਹੈ। ਸੋ ਸਭ ਤੋਂ ਪਹਿਲਾਂ ਦਵਿੰਦਰ ਖੇੜਾ ਵਾਲੇ ਕੇਸ ਦਾ ਨਿਪਟਾਰਾ ਹੋਊਗਾ, ਉਹਦੇ ਵਿੱਚ ਪਟੀਸ਼ਨਾਂ ਦੀ ਲਿਸਟ ਜਾਰੀ ਹੋਊਗੀ ਕਿਹੜੀ ਕਿਹੜੇ ਨੇ। ਫਿਰ ਉਸ ਤੋਂ ਬਾਅਦ ਲਿਸਟ ਜਾਰੀ ਹੋਣ ਤੋਂ ਬਾਅਦ, ਠੀਕ ਹੈ ਜੀ, ਇੱਕ ਪੂਰਾ ਖਰੜਾ ਤਿਆਰ ਹੋਊਗਾ। ਉਸ ਤੋਂ ਬਾਅਦ ਸਿੱਖਿਆ ਅਫਸਰਾਂ ਨੂੰ ਸਾਰੇ ਜਿੰਨੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਉਹਨਾਂ ਨੂੰ ਬਕਾਇਦਾ ਜਿਹੜੇ ਜਿਹੜੇ ਕੈਂਡੀਡੇਟਸ ਜਿੱਥੇ ਜਿੱਥੇ ਹੈਗੇ ਆ ਉਹਨਾਂ ਦਾ ਡਾਟਾ ਮੰਗਿਆ ਜਾਊਗਾ। ਤੋਂ ਡਾਟਾ ਮੰਗਣ ਤੋਂ ਬਾਅਦ ਉਹਨਾਂ ਦੀਆਂ ਜਿੰਨੀ ਸੈਲਰੀ ਬਣਦੀ ਹੈ, ਕਿੱਥੋਂ ਪ੍ਰੋਬੇਸ਼ਨ ਸ਼ੁਰੂ ਹੋ ਖਤਮ, ਆਪਣਾ ਪ੍ਰੋਬੇਸ਼ਨ ਪੂਰਾ ਹੋਇਆ ਜੀ, ਕਦੋਂ ਉਹਨਾਂ ਨੇ ਜੁਆਇਨ ਕੀਤਾ, ਉਹ ਪੂਰਾ ਸਾਰਾ ਡੇਟਾ ਤਿਆਰ ਕਰਕੇ ਉਹਨਾਂ ਦਾ ਕਿੰਨਾ ਬਜਟ ਬਣੂਗਾ, ਉਹ ਸਾਰਾ ਇੱਕ ਵਾਰੀ ਪੂਰਾ ਖਰੜਾ ਤਿਆਰ ਕਰਕੇ ਮਤਲਬ ਜ਼ਿਲ੍ਹੇ ਵਾਈਜ਼ ਕੀਤਾ ਜਾਊਗਾ। ਸੋ ਆਪਾਂ ਨੂੰ ਵੀ ਪਤਾ ਵੀ ਇੰਨਾ ਕੰਮ ਕਰਨ ਦੇ ਲਈ ਸਮਾਂ ਲੱਗਦਾ। ਤਕਰੀਬਨ ਦੇਖੋ ਵਿਭਾਗ ਵੱਲੋਂ 6 ਮਹੀਨੇ ਤੱਕ ਦਾ ਜਿਹੜਾ ਉਹ ਸਮਾਂ ਇਹਨਾਂ ਸਾਰਿਆਂ ਪੂਰੀ ਮਤਲਬ ਚਾਹੇ ਤੁਹਾਡਾ ਉਹ ਏਰੀਅਰ ਹੋਵੇ, ਚਾਹੇ ਪੂਰਾ ਮਤਲਬ ਪ੍ਰੋਬੇਸ਼ਨ ਤੋਂ ਬਾਅਦ ਸੈਲਰੀ ਹੋਵੇ, ਤਕਰੀਬਨ ਕਰਦਾ ਕਰਦਾ ਜਿਹੜਾ ਉਹ 5-6 ਮਹੀਨੇ ਦਾ ਸਮਾਂ ਆਰਾਮ ਨਾਲ ਲੱਗ ਜਾਣਾ। ਅਤੇ ਇਹ ਨਾ ਸੋਚੋ ਵੀ ਸ਼ਾਇਦ ਅਸੀਂ ਮਤਲਬ ਜੇਕਰ ਇਮਰਾਨ ਹੁਸੈਨ ਜਾਂ ਦਵਿੰਦਰ ਖੇੜਾ ਵਾਲੇ ਲਿਸਟ ਜਾਰੀ ਹੋਊਗੀ ਜੀ, ਅਸੀਂ ਤਾਂ ਰਹਿ ਗਏ, ਤਾਂ ਉਹਨਾਂ ਨੂੰ ਵੱਧ ਪੈਸੇ ਮਿਲਣਗੇ। ਇਸ ਤਰ੍ਹਾਂ ਦਾ ਕੁਛ ਨਹੀਂ ਦੋਸਤੋ, ਕਿਉਂਕਿ ਜਿੰਨਾ ਸਮਾਂ ਦੇਖੋ ਲੱਗੀ ਜਾਊਗਾ, ਬਣਨੀ ਤੁਹਾਡੀ ਪੇ ਪ੍ਰੋਬੇਸ਼ਨ ਤੋਂ ਬਾਅਦ ਹੀ ਹੈ, ਠੀਕ ਹੈ ਜੀ। ਕਿਉਂਕਿ ਆਪਾਂ ਕਹਿ ਸਕਦੇ ਹਾਂ ਬਹੁਤ ਸਾਰੇ ਜਿਹੜੇ ਭੈਣ ਭਰਾ ਇੰਨਾ ਮਤਲਬ ਨਹੀਂ ਇੰਨਾ ਜਾਣਕਾਰੀ ਹੁੰਦੀ ਹੈ, ਤਾਂ ਸ਼ਾਇਦ ਵੀ ਇਹ ਸੋਚਦੇ ਹੋਣਗੇ ਕਿ ਸ਼ਾਇਦ ਜਿਨ੍ਹਾਂ ਦਾ ਪਹਿਲਾਂ ਪੇ ਸਕੇਲ ਲੱਗ ਗਿਆ ਉਹਨੂੰ ਵੱਧ ਤਨਖਾਹ ਮਿਲ ਜੂਗੀ। ਇਸ ਤਰ੍ਹਾਂ ਨਹੀਂ ਹੈ, ਠੀਕ ਹੈ ਜੀ। ਤਨਖਾਹ ਤੁਹਾਨੂੰ ਵੀ ਉਨੀ ਮਿਲੂਗੀ। ਇਹ ਸਮਝ ਲਓ ਵੀ ਤੁਹਾਡਾ ਜਿਹੜਾ ਬਕਾਇਆ ਉਹ ਬਣੀ ਜਾਂਦਾ, ਜੁੜ ਰਿਹਾ ਇੱਕ ਤਰ੍ਹਾਂ ਦਾ ਤੁਹਾਡੇ, ਜਿਵੇਂ ਪੰਜਾਬੀ ਦੇ ਵਿੱਚ ਕਹਾਵਤ ਹੈ ਵੀ ਦੁੱਧ ਪੀਂਦੇ ਆ, ਠੀਕ ਹੈ ਜੀ। ਸੋ ਡਰੋ ਨਾ, ਕਿਸੇ ਤਰ੍ਹਾਂ ਘਬਰਾਓ ਨਾ ਕਿ ਸਾਨੂੰ ਸ਼ਾਇਦ ਮਿਲਣਾ ਨਹੀਂ, ਸਭ ਕੁਛ ਮਿਲੂਗਾ ਦੋਸਤੋ। ਜਦੋਂ ਪਟੀਸ਼ਨ ਜਿਹੜਾ ਪੇ ਸਕੇਲ ਲਾਗੂ ਹੋ ਗਿਆ, ਫਿਰ ਉਸ ਤੋਂ ਬਾਅਦ ਤੁਹਾਡੇ ਪ੍ਰੋਬੇਸ਼ਨ ਕਲੀਅਰ ਹੋਣ ਤੋਂ ਬਾਅਦ ਸਾਰਾ ਪੈਸਾ ਤੁਹਾਨੂੰ, ਇੱਕ ਇੱਕ ਪੈਸਾ ਤੁਹਾਡਾ ਉਹ ਦਿੱਤਾ ਜਾਊਗਾ। ਬਕਾਏ ਦੇ ਰੂਪ 'ਚ ਹੋ ਸਕਦਾ ਹੈ, ਠੀਕ ਹੈ, ਉਹਦੇ ਕਿਸ਼ਤਾਂ ਦੇ ਵਿੱਚ ਦੇ ਦੇਣ, ਕਿਉਂਕਿ ਆਪਾਂ ਨੂੰ ਪਤਾ ਹੈ ਇੰਨਾ ਪੈਸਾ ਇੱਕਦਮ ਜਿਹੜਾ ਸਰਕਾਰ ਉਹ ਨਹੀਂ ਦਿੰਦੀ। ਕਿਸ਼ਤਾਂ ਦੇ ਰੂਪ 'ਚ, ਜਿਸ ਤਰ੍ਹਾਂ ਪਹਿਲਾਂ ਕੇਸ ਹੋਇਆ ਸੀ 5178 ਵਾਲੇ ਅਧਿਆਪਕਾਂ ਨੂੰ ਦੇਖੋ ਬਕਾਇਆ ਮਿਲਿਆ, ਤਕਰੀਬਨ ਉਹਨਾਂ ਨੂੰ 4-5 ਸਾਲਾਂ ਬਾਅਦ ਲੰਮੇ ਸੰਘਰਸ਼ ਤੋਂ ਬਾਅਦ ਉਹ ਬਕਾਇਆ ਮਿਲਿਆ ਅਤੇ ਉਹ ਤਕਰੀਬਨ 10 ਲੱਖ 12 ਲੱਖ ਰੁਪਏ ਤੱਕ ਦੇ ਕਰੀਬ ਜਿਹੜਾ ਉਹ ਪੈਸਾ ਮਿਲਿਆ। ਸੋ ਦੋਸਤੋ, ਇਹੀ ਹੈ।
ਸਮਾਂ ਲੱਗਦਾ ਹੁੰਦਾ, ਠੀਕ ਹੈ। ਤੁਸੀਂ ਦੇਖੋ, ਜੇਕਰ ਤੁਹਾਨੂੰ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਕਹਿੰਦੇ ਸੀ ਵੀ ਜੇਕਰ ਤੁਹਾਨੂੰ ਲੱਗਦਾ ਕਿਸੇ ਨਾਲ ਧੱਕਾ ਹੋ ਰਿਹਾ, ਕੋਈ ਜਿਹੜਾ ਹੈਗਾ ਡੀਡੀਓ ਲਾ ਲਓ ਜਾਂ ਸਿੱਖਿਆ ਅਫਸਰ ਤੁਹਾਡੀ ਗੱਲ ਨਹੀਂ ਸੁਣ ਰਿਹਾ, ਤੁਹਾਡਾ ਜਿਹੜਾ ਪੇ ਫਿਕਸੇਸ਼ਨ ਕੀਤੀ ਹੈ ਉਹਦੇ ਅਕੋਰਡਿੰਗ ਤੁਹਾਡੇ ਬਿੱਲ ਨਹੀਂ ਬਣ ਰਹੇ, ਤਨਖਾਹ ਨਹੀਂ ਕਢਵਾਈ, ਜੇ ਉਹ ਜੇਕਰ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ, ਤੁਸੀਂ ਉਹਦਾ ਹੱਲ ਦੱਸ ਸਕਦੇ ਹੋ। ਪਰ ਓਨਾ ਟਾਈਮ ਤੁਸੀਂ ਧੀਰਜ ਬਣਾ ਕੇ ਰੱਖੋ, ਸਭ ਕੁਝ ਹੱਲ ਹੋਊਗਾ, ਠੀਕ ਹੈ ਜੀ। ਇੱਕ ਵਾਰ ਸਰਕਾਰ ਨੇ ਲਾਗੂ ਕਰ ਦਿੱਤਾ ਹੈ, ਸਮਾਂ ਲੱਗੂਗਾ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਭੈਣ ਭਰਾ ਹੁਣ ਰਹਿ ਗਏ ਇਮਰਾਨ ਹੁਸੈਨ ਵਾਲੇ ਕੇਸ ਤੋਂ ਇਲਾਵਾ ਅਤੇ ਆਪਣਾ ਦੂਸਰਾ ਜੀ ਦਵਿੰਦਰ ਖੇੜਾ, ਇਹ ਦੋ ਕੇਸਾਂ ਦੇ ਉੱਪਰ ਸਭ ਤੋਂ ਪਹਿਲਾਂ ਜਿਹੜੇ ਉਹ ਦੋਸਤੋ ਇਹਨਾਂ ਦਾ ਪੂਰਾ ਡਾਟਾ ਤਿਆਰ ਹੋਣਾ, ਠੀਕ ਹੈ ਜੀ। ਮਤਲਬ ਬਕਾਇਦਾ ਡੀਡੀਓਜ਼ ਨੂੰ, ਉਸ ਤੋਂ ਬਾਅਦ ਜਿਹੜੇ ਸਕੂਲਾਂ ਦੇ ਵਿੱਚ ਕਲਰਕ ਹੈ ਉਹਨਾਂ ਤੋਂ ਤੁਹਾਡੀ ਸੈਲਰੀ ਵੀ ਬਣਾਈ ਜਾਊਗੀ, ਕਦੋਂ ਜੁਆਇਨ ਕੀਤਾ ਜੀ, ਕਿੰਨੀ ਸੈਲਰੀ ਬਣਦੀ ਹੈ, ਕਿੰਨਾ ਬਜਟ ਬਣਦਾ ਹੈ, ਠੀਕ ਹੈ ਜੀ। ਫਿਰ ਉਹ ਬਜਟ ਦੇ ਹਿਸਾਬ ਨਾਲ ਸਾਰਾ ਕੁਛ ਹੋਊਗਾ। ਸੋ ਇਹਦੇ ਵਿੱਚ ਕੀ ਸੀ, CM number ਜਿਹੜਾ 12531 of 2025 in COPC 5319 of 2014 in civil writ petition 22995 of 2014 Imran Hussain ਅਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਹੋਰ। ਭਾਵ ਦੇਖੋ ਦੋਸਤੋ, ਇਹਦੇ ਵਿੱਚ ਸਪਸ਼ਟ ਤੌਰ 'ਤੇ ਕਹਿੰਦਾ ਵੀ ਇਮਰਾਨ ਹੁਸੈਨ ਹੋਰ ਬਨਾਮ ਅਤੇ ਜਿੰਨੇ ਹੋਰ ਕੇਸ ਬਣਦੇ ਆ, ਤਕਰੀਬਨ ਜਿੰਨੇ ਪਟੀਸ਼ਨਰ ਬਣੇ ਆ, ਮੇਰੇ ਹਿਸਾਬ ਨਾਲ ਜ਼ਿਆਦਾ ਤਾਂ ਨਹੀਂ, ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਤਕਰੀਬਨ 4 ਜਿਹੜੇ ਕੇਸ ਉਹ ਲੱਗੇ ਹੋਏ ਆ ਪਟੀਸ਼ਨਰਾਂ ਦੇ। ਜਿਸ ਤਰ੍ਹਾਂ ਦਵਿੰਦਰ ਖੇੜਾ ਆ ਗਿਆ, ਇਮਰਾਨ ਹੁਸੈਨ ਹੋ ਗਿਆ, ਇੱਕ ਹੋਰ ਸ਼ਾਇਦ ਬਲਵਿੰਦਰ ਸਿੰਘ ਕੇਸ, ਮਤਲਬ 4 ਇਸ ਤਰ੍ਹਾਂ ਦੇ ਯਾਦ ਹੈ। ਲਾਸਟ ਕੇਸ ਹੈ ਜਿਹੜਾ ਆਪਾਂ ਨੂੰ ਮਈ ਸ਼ਾਇਦ 4-5 ਮਈ ਤੱਕ ਬਣਿਆ, ਤਕਰੀਬਨ 4-5 ਕੇਸ ਜਿਹੜੇ ਉਹ ਲੱਗੇ ਹੋਏ ਆ। ਤਾਂ ਇੱਕ ਇੱਕ ਕਰਕੇ ਸਟੈਪ ਬਾਏ ਸਟੈਪ ਮਤਲਬ ਉੱਪਰ ਤੋਂ ਨੀਚੇ ਨੂੰ ਆਇਆ ਜਾਊਗਾ। ਪਹਿਲਾਂ ਪੁਰਾਣੇ ਕੇਸ ਚੱਲਣਗੇ, ਫਿਰ ਉਸ ਤੋਂ ਬਾਅਦ ਨਵੇਂ ਮਈ ਵਾਲੇ ਕੇਸ ਜਿਹੜੇ ਲੱਗੇ ਦੋਸਤੋ ਪਟੀਸ਼ਨ ਬਣੇ ਆ, ਉਹਨਾਂ ਦਾ ਲਾਸਟ ਦੇ ਉੱਪਰ ਨਿਪਟਾਰਾ ਹੋਊਗਾ। ਉਸੇ ਤਰ੍ਹਾਂ ਹੀ ਬਜਟ ਬਣੂਗਾ, ਠੀਕ ਹੈ ਜੀ। ਫਿਰ ਸਾਰੀ ਉਹਨਾਂ ਦੀ ਜੋ ਸੈਲਰੀ ਉਹ ਰਿਲੀਜ਼ ਕੀਤੀ ਜਾਊਗੀ। ਸੋ ਆਪਾਂ ਪੜ੍ਹ ਲੈਂਦੇ ਹਾਂ। ਉਪਰੋਕਤ ਵਿਸ਼ੇ ਤੇ ਹਵਾਲਾ ਅਧੀਨ ਪੱਤਰ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਕਿ ਉਕਤ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ 11/7/25 ਨੂੰ ਸੁਣਵਾਈ ਲਈ ਨਿਸ਼ਚਿਤ ਕੀ ਸੀ। ਸੁਣਵਾਈ ਦੌਰਾਨ ਮਾਨਯੋਗ ਕੋਰਟ ਵੱਲੋਂ CM number 12531, ਇਹ ਦੋਸਤੋ ਉਹਨਾਂ ਪਟੀਸ਼ਨਰਾਂ ਦਾ ਕੇਸ ਨੰਬਰ ਹੈ, ਠੀਕ ਹੈ ਜੀ, ਜਿਨ੍ਹਾਂ ਨੇ ਇਹ ਇਮਰਾਨ ਹੁਸੈਨ ਵਾਲੇ ਆਫ 2025 ਇਮਰਾਨ ਅਤੇ ਹੁਸੈਨ ਅਤੇ ਹੋਰ ਪੰਜਾਬ ਸਰਕਾਰ ਅਤੇ ਹੋਰ ਕੇਸ, ਦੇਖੋ ਦੇਖੋ ਉਹਦੇ ਵਿੱਚ ਵਾਰੀ ਵਾਰੀ ਇਹ ਕਹੇਗਾ ਵੀ ਹੋਰ ਕੇਸ ਵੀ ਜਿੰਨੇ ਵੀ ਲੱਗੇ ਪਟੀਸ਼ਨਰ ਦੇ ਸੰਬੰਧ ਵਿੱਚ ਪਟੀਸ਼ਨਰਾਂ ਨੂੰ ਬਣਦੇ ਲਾਭ ਅਦਾਇਗੀਆਂ ਦੇਣ ਲਈ ਹੁਕਮ ਜਾਰੀ ਕੀਤੇ ਗਏ। ਸੋ ਪੂਰੇ 3704 ਕੇਡਰ ਦੇ ਜਿੰਨੇ ਪਟੀਸ਼ਨਰ ਨੇ। ਸੋ ਦੋਸਤੋ, ਇੱਕ ਗੱਲ ਮੈਂ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਹਾਲੇ ਤੱਕ ਸਿਰਫ ਪਟੀਸ਼ਨਰਾਂ ਨੂੰ ਹੀ ਬਣਦੇ ਲਾਭ ਦਿੱਤੇ ਜਾ ਰਹੇ ਆ। ਸੋ ਜਿਹੜੇ ਭੈਣ ਭਰਾ ਅਜੇ ਪਟੀਸ਼ਨਰ ਨਹੀਂ ਬਣੇ ਜਾਂ ਇਹ ਸੋਚ ਰਹੇ ਵੀ ਜਰਨਲਾਈਜ਼ ਹੋਣ ਤੋਂ, ਕਿਉਂਕਿ ਦੇਖੋ ਜੇ ਲਾਭ ਮਿਲਣਗੇ ਤਾਂ ਕੇਸ ਜਿਹੜਾ ਜਰਨਲਾਈਜ਼ ਹੋਣ ਤੋਂ ਬਾਅਦ ਹੀ ਮਿਲਣਗੇ, ਅਦਰਵਾਈਜ਼ ਸਿਰਫ ਇਹ ਪਹਿਲੇ ਜਿਹੜੇ ਪਟੀਸ਼ਨਰਾਂ ਨੂੰ ਹੀ ਦਿੱਤਾ ਜਾਊਗਾ। ਸੋ ਜਿਹੜੇ ਮੇਰੇ ਭੈਣ ਭਰਾ ਪਟੀਸ਼ਨਰ ਨਹੀਂ ਬਣੇ, ਅਜੇ ਵੀ ਉਹਨਾਂ ਕੋਲੇ ਟਾਈਮ ਹੈ। 2-4 ਦਿਨਾਂ ਦੇ ਵਿੱਚ ਵਿੱਚ ਪਟੀਸ਼ਨਰਾਂ ਦਾ ਨਵਾਂ ਗਰੁੱਪ ਬਣਾਇਆ ਜਾਣਾ, ਨਵੇਂ ਪਟੀਸ਼ਨਰ ਦਾਇਰ ਕੀਤੇ ਜਾਣੇ, ਨਵਾਂ ਕੇਸ ਲੱਗਣਾ। ਸੋ ਮੈਨੂੰ ਲੱਗਦਾ ਵੀ ਸ਼ਾਇਦ ਇਹ ਉਹੀ ਭੈਣ ਭਰਾ ਰਹਿ ਗਏ ਜਿਹੜੇ ਧਰਨਿਆਂ 'ਤੇ ਵੀ ਨਹੀਂ ਗਏ ਅਤੇ ਜਾਂ ਜਿਨ੍ਹਾਂ ਨੇ ਕੋਈ ਗੱਲ ਹੀ ਨਹੀਂ ਸੁਣੀ ਵੀ ਸ਼ਾਇਦ ਆਪਾਂ ਜਰਨਲਾਈਜ਼ ਹੋ ਜਾਊਗਾ ਜੀ, ਆਪਾਂ ਕੀ ਲੈਣਾ ਹੈ ਨਾ। ਤਾਂ ਇਹ ਬੜੇ ਦੁੱਖ ਦੀ ਗੱਲ ਹੈ ਵੀ ਜਦੋਂ ਕਿਸੇ ਇਸ ਤਰ੍ਹਾਂ ਦਾ। ਹੁਣ ਸਭ ਤੋਂ ਮੈਂ ਇੱਕ ਜ਼ਰੂਰੀ ਸੁਝਾਅ ਦੇਣਾ ਚਾਹੁੰਦਾ, ਇਹ ਚਾਹੇ ਛੋਟਾ ਭਰਾ ਜਾਂ ਵੱਡਾ ਭਰਾ ਸਮਝ ਕੇ, ਸੁਝਾਅ ਮੰਨ ਲਿਓ, ਜਿੰਨੇ ਵੀ, ਚਾਹੇ ਉਹ 6635 ਹੈ, 2364, 5994, 2392, ਜੇਕਰ ਇਸ ਤਰ੍ਹਾਂ ਦਾ ਕਦੇ ਵੀ ਕਿਸੇ ਤੁਹਾਡੇ ਹੱਕਾਂ ਲਈ ਜੇਕਰ ਕਿਸੇ ਤਰ੍ਹਾਂ ਦਾ ਪਟੀਸ਼ਨਰ ਬਣਨ ਦਾ ਤੁਹਾਨੂੰ ਕਿਹਾ ਜਾਂਦਾ ਹੈ, ਤਾਂ ਕਦੇ ਵੀ ਤੁਸੀਂ ਪਿੱਛੇ ਨਹੀਂ ਹਟਣਾ ਦੋਸਤੋ, ਠੀਕ ਹੈ ਜੀ, ਕਿਉਂਕਿ ਪਟੀਸ਼ਨਰ ਬਣਨ ਦੇ ਨਾਲ ਤੁਹਾਨੂੰ ਤੁਹਾਡੇ ਹੱਕ ਮਿਲਦੇ। ਸਭ ਤੋਂ ਪਹਿਲਾਂ ਜੇ ਵੀ ਕੋਈ ਲਾਭ ਦਿੱਤਾ ਜਾਂਦਾ, ਉਹ ਪਟੀਸ਼ਨਰ ਨੂੰ ਹੀ ਦਿੱਤਾ ਜਾਂਦਾ, ਠੀਕ ਹੈ ਜੀ। ਸੋ ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ। ਸੋ ਚਲੋ ਗਲਤੀ ਹੋ ਗਈ, ਕੋਈ ਗੱਲ ਨਹੀਂ, ਜਿਵੇਂ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਗਲਤੀ ਨਹੀਂ ਕਹਿ ਸਕਦੇ। ਤਾਂ ਅਜੇ ਵੀ ਤੁਹਾਡੇ ਕੋਲੇ ਟਾਈਮ ਹੈ, ਪਟੀਸ਼ਨਰ ਬਣ ਜਾਓ, ਠੀਕ ਹੈ। ਜਰਨਲਾਈਜ਼ ਹੋਣ ਦੀ ਵੇਟ ਨਾ ਕਰੋ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਸਰਕਾਰਾਂ ਨੇ ਪਹਿਲੀ ਗੱਲ ਤਾਂ 4 ਸਾਲਾਂ ਦੇ ਸੰਘਰਸ਼ ਦੌਰਾਨ ਮਸਾਂ ਦਾ ਤੁਹਾਨੂੰ ਜਿਹੜਾ ਉਹ ਛੇਵਾਂ ਪੇ ਕਮਿਸ਼ਨ ਦਿੱਤਾ ਹੈ। ਜਰਨਲਾਈਜ਼ ਹਜੇ ਹੋਵੇ ਨਾ ਹੋਵੇ, ਉਹ ਬਾਅਦ ਦੀ ਗੱਲ ਹੈ। ਇਸ ਕਰਕੇ ਪਟੀਸ਼ਨਰ ਬਣ ਜਾਓ, ਅਜੇ ਵੀ ਟਾਈਮ ਹੈ ਤੁਹਾਡੇ ਕੋਲੇ, ਠੀਕ ਹੈ ਜੀ। ਸੋ 12531 ਆਫ 2025 ਇਮਰਾਨ ਹੁਸੈਨ ਅਤੇ ਹੋਰ ਪੰਜਾਬ ਸਰਕਾਰ ਦੇ ਹੋਰ ਕੇਸ ਵਿੱਚ ਸੰਬੰਧਿਤ ਪਟੀਸ਼ਨ ਨੂੰ ਬਣਦੇ ਲਾਭ ਅਦਾਇਗੀਆਂ ਦੇ ਹੁਕਮ ਹੋਏ। ਇਸ ਲਈ ਆਪ ਨੂੰ ਲਿਖਿਆ ਜਾਂਦਾ ਹੈ ਕਿ ਸੰਬੰਧਿਤ ਪਟੀਸ਼ਨਾਂ ਨੂੰ ਬਣਦੇ ਲਾਭ ਅਦਾਇਗੀਆਂ 3 ਦਿਨਾਂ ਦੇ ਅੰਦਰ ਅੰਦਰ ਜਾਰੀ ਕਰਕੇ ਇਸ ਦਫ਼ਤਰ ਨੂੰ ਸੂਚਿਤ ਕਰਨਾ ਯਕੀਨੀ ਬਣਾਇਆ ਜਾਵੇ। ਸੋ ਦੋਸਤੋ, ਇਹ ਤਾਂ ਹੈਗਾ ਇਮਰਾਨ ਹੁਸੈਨ ਵਾਲਾ, ਇਹਦੇ ਵਿੱਚ ਪੂਰਾ ਖਰੜਾ ਤਿਆਰ, ਭਾਵ ਉਹਨਾਂ ਨੂੰ ਬਜਟ ਬਣਾ ਕੇ ਸਾਰੀਆਂ ਲਿਸਟਾਂ ਜਾਰੀ ਕਰਕੇ, ਠੀਕ ਹੈ ਜੀ, ਇਹ ਉਹਨਾਂ ਦਾ ਮਤਲਬ ਡੀਡੀਓ ਤੱਕ ਦਾ ਕੰਮ ਰਹਿ ਗਿਆ। ਇਸ ਤੋਂ ਬਾਅਦ ਹੁਣ ਜਿਹੜੇ ਡੀਓ ਜਾਂ ਡੀਡੀਓਜ਼ ਨੇ, ਉਹਨਾਂ ਦਾ ਕੰਮ ਹੈ, ਠੀਕ ਹੈ ਜੀ। ਇੱਕ ਵਾਰੀ ਤੁਸੀਂ ਆਪਣੇ ਵੱਲੋਂ ਨਿਚਿੱਤੇ ਹੋ ਜਾਓ, ਜਿਹੜੇ ਦਵਿੰਦਰ ਖੇੜਾ ਵਾਲੇ ਅਤੇ ਇਮਰਾਨ ਹੁਸੈਨ ਵਾਲੇ। ਬਾਕੀ ਜਿਹੜੇ ਭੈਣ ਭਰਾ ਰਹਿ ਗਏ ਕੇਸਾਂ ਵਾਲੇ, ਉਹ ਤੁਸੀਂ ਹੌਸਲਾ ਰੱਖੋ, ਹੌਲੀ ਹੌਲੀ ਥੋੜ੍ਹੇ ਦਿਨਾਂ ਦਾ ਵਕਤ ਤੁਹਾਡਾ ਵੀ ਜਿਹੜਾ ਹੈਗਾ ਤੀਜਾ ਜਿਹੜਾ ਕੇਸ ਆ ਉਹਦਾ ਆ ਜਾਊਗਾ, ਮਤਲਬ ਥੋੜ੍ਹੇ ਸਮੇਂ ਬਾਅਦ ਚੌਥਾ, ਤਕਰੀਬਨ ਜੁਲਾਈ ਦੇ ਵਿੱਚ ਵਿੱਚ ਜਿਵੇਂ ਕਹਿ ਦਈਏ ਵੀ ਇੱਕ ਵਾਰੀ ਲਿਸਟਾਂ ਆ ਜਾਣਗੀਆਂ, ਠੀਕ ਹੈ ਜੀ, ਜਾਂ ਕਹਿ ਦਈਏ ਵੀ ਉਹਨਾਂ ਸਾਰੇ ਕੇਸਾਂ ਬਾਰੇ ਲਿਖਿਆ ਆ ਜਾਊਗਾ ਵੀ ਆਹ ਆਹ ਕੇਸ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੂੰ ਬਣਦੇ ਲਾਭ ਦਿੱਤੇ ਜਾਣ, ਠੀਕ ਹੈ ਜੀ। ਸੋ ਹੌਸਲਾ ਬਣਾ ਕੇ ਰੱਖੋ, ਕੋਈ ਗੱਲ ਨਹੀਂ, ਸਮਾਂ ਲੱਗੂਗਾ ਦੋਸਤੋ ਜ਼ਰੂਰ, ਪਰ ਤੁਹਾਡਾ ਜਿਹੜਾ ਹੱਕ ਹੈ ਤੁਹਾਨੂੰ ਮਿਲ ਕੇ ਰਹੂਗਾ। ਹੁਣ ਗੱਲ ਕਰ ਲਈਏ ਦੋਸਤੋ ਆਪਾਂ 6635, 5994 ਜਾਂ 2364। ਸੋ ਦੋਸਤੋ, 3704 ਨੂੰ ਜਿਹੜਾ ਛੇਵਾਂ ਪੇ ਕਮਿਸ਼ਨ ਇਸ ਕਰਕੇ ਸਭ ਤੋਂ ਪਹਿਲਾਂ ਲਾਗੂ ਹੋ ਗਿਆ ਕਿਉਂਕਿ ਜਿਹੜਾ ਨੋਟੀਫਿਕੇਸ਼ਨ ਜਿਹੜਾ 17/7/20 ਵਾਲਾ, ਉਹ 17 ਜੁਲਾਈ ਨੂੰ ਆਇਆ, ਠੀਕ ਹੈ ਜੀ। ਪਰ ਜਿਹੜਾ 3704 ਕੇਡਰ ਅਧਿਆਪਕਾਂ ਦਾ ਨੋਟੀਫਿਕੇਸ਼ਨ ਸੀ, ਉਹ 28 ਫਰਵਰੀ ਨੂੰ ਆ ਚੁੱਕਿਆ ਸੀ, 28 ਫਰਵਰੀ 2020 ਨੂੰ। ਇਸ ਕਰਕੇ ਇਹ ਕੇਸ ਉਹਨਾਂ ਦੇ ਉੱਪਰ ਬਣਦਾ ਹੀ ਨਹੀਂ ਸੀ। ਇਸੇ ਕਰਕੇ ਸਭ ਤੋਂ ਪਹਿਲਾਂ ਜਿਹੜੇ 3704 ਅਧਿਆਪਕ ਹੈ, ਉਹਨਾਂ ਨੂੰ ਉਹਨਾਂ ਦਾ ਹੱਕ ਪਹਿਲਾਂ ਮਿਲਿਆ। ਹੁਣ ਰਹੀ ਗੱਲ ਉਸ ਤੋਂ ਬਾਅਦ ਦੀ, ਸ਼ਾਇਦ 2392 ਵੀ ਭਰਤੀ ਹੋ ਸਕਦਾ ਹੈ 17/7 ਜਿਹੜਾ 20 ਵਾਲਾ ਕੇਸ ਉਹ ਤੋਂ ਪਹਿਲਾਂ ਹੀ ਹੋਵੇ, ਠੀਕ ਹੈ। ਇਹ ਧਿਆਨ 'ਚ ਨਹੀਂ, ਸੋਰੀ, ਇਹਦੇ ਲਈ ਮਾਫੀ ਚਾਹਾਂਗੇ, ਪਰ ਹੋ ਸਕਦਾ 2392 ਨੂੰ ਵੀ ਮਿਲ ਜੇ। ਰਹੀ ਗੱਲ 4161, 6635, 5994 ਦੀ, ਠੀਕ ਹੈ ਜੀ, ਉਹਨਾਂ ਦਾ ਇਹ ਹੈ ਜੇਕਰ ਉਹਨਾਂ ਦਾ ਕੇਸ ਜਾਂ ਨੋਟੀਫਿਕੇਸ਼ਨ 17/7/20 ਤੋਂ ਪਹਿਲਾਂ ਦਾ ਤਾਂ ਉਹਨਾਂ ਨੂੰ ਲਾਜ਼ਮੀ ਮਿਲੂਗਾ, ਨਹੀਂ ਅਦਰਵਾਈਜ਼ ਤੁਹਾਨੂੰ ਉਹਨਾਂ 'ਤੇ ਵੇਟ ਕਰਨੀ ਪੈ ਸਕਦੀ ਹੈ ਜਾਂ ਤੁਹਾਨੂੰ ਕੇਸ ਲਾਉਣੇ ਪੈ ਸਕਦੇ ਹੈ, ਠੀਕ ਹੈ ਜੀ। ਤਾਂ ਉਹਦੇ ਲਈ ਸਮਾਂ ਲੱਗੂਗਾ, ਪਰ ਦੋਸਤੋ ਤਿਆਰ ਰਹੋ, ਠੀਕ ਹੈ ਜੀ, ਕਿਉਂਕਿ ਜਿਸ ਤਰ੍ਹਾਂ ਆਮ ਵੀ ਆਪਾਂ ਪੜ੍ਹਿਆ, ਸੁਣਿਆ, ਦੇਖਿਆ ਕਿ ਸੰਘਰਸ਼ ਕਰਨ ਦੇ ਨਾਲ ਹੀ ਕੁਛ ਨਾ ਕੁਛ ਬਣਦਾ, ਲੜਨ ਦੇ ਨਾਲ ਹੀ ਕੁਛ ਬਣਦਾ, ਠੀਕ ਹੈ ਜੀ।
ਸੋ ਜੇਕਰ ਹਜੇ ਵੀ ਤੁਹਾਨੂੰ ਕੋਈ ਸੰਘਰਸ਼ ਕਰਨਾ ਪਿਆ ਤਾਂ ਜ਼ਰੂਰ ਤੁਸੀਂ ਸੰਘਰਸ਼ ਕਰਨਾ ਹੈ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਸ਼ਾਇਦ ਵੀਡੀਓ ਬਾਹਲੀ ਲੰਬੀ ਹੋ ਜੂਗੀ, ਇਸ ਕਰਕੇ ਮੈਂ ਇੱਕ ਨਿਚੋੜ ਦੇ ਵਿੱਚ ਦੁਬਾਰਾ ਤੋਂ ਫਿਰ ਦੱਸ ਦੇਣਾ ਚਾਹੁੰਦਾ ਦੋਸਤੋ ਕਿ ਜਿਹੜੇ ਭੈਣ ਭਰਾਵਾਂ ਦੇ ਕੇਸ ਵਾਲਾ ਅਜੇ ਨਾਮ ਨਹੀਂ ਆਇਆ, ਦਵਿੰਦਰ ਖੇੜਾ ਅਤੇ ਇਮਰਾਨ ਹੁਸੈਨ ਤੋਂ ਛੱਡ ਕੇ, ਤਾਂ ਉਹ ਵੇਟ ਕਰਨ। ਜੁਲਾਈ ਅਗਸਤ ਦੇ ਵਿੱਚ ਸਾਰਾ ਤੁਹਾਡਾ ਬਕਾਇਆ ਬਣ ਕੇ ਵੀ ਜਿਹੜਾ ਹੈਗਾ ਤੁਹਾਨੂੰ ਲਿਸਟਾਂ ਜਾਰੀ ਕਰ ਦਿੱਤੀਆਂ ਜਾਣਗੀਆਂ ਅਤੇ ਬਕਾਇਆ ਤੁਹਾਡਾ ਹੋ ਸਕਦਾ, ਕਿਉਂਕਿ ਬਜਟ ਜੇਕਰ ਜ਼ਿਆਦਾ ਬਣ ਗਿਆ ਤਾਂ ਉਹ ਤੁਹਾਨੂੰ ਕਿਸ਼ਤਾਂ ਦੇ ਰੂਪ ਵਿੱਚ ਦਿੱਤਾ ਜਾਵੇ, ਜਿਸ ਤਰ੍ਹਾਂ 5178 ਨੂੰ ਦਿੱਤਾ ਗਿਆ, ਠੀਕ ਹੈ ਜੀ। ਸੋ ਤੁਸੀਂ ਘਬਰਾਉਣਾ ਨਹੀਂ। ਖਾਸ ਕਰ 3704 ਕੇਡਰ ਦੇ ਉੱਪਰ ਜਿੰਨੇ ਪਟੀਸ਼ਨਰ ਬਣੇ ਹੈ, ਪਟੀਸ਼ਨਰਾਂ ਨੂੰ ਇੱਕ ਇੱਕ ਰੁਪਈਆ ਵੀ ਜਿਹੜਾ ਉਹ ਅਦਾਇਗੀ ਹੋਊਗੀ। ਸੋ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਕਿਹਾ ਸੀ, ਵਾਰੀ-ਵਾਰੀ ਮਤਲਬ ਫੋਨ ਮੈਸੇਜ ਨਾ ਕਰੋ, ਤਾਂ ਕਿ ਉਹਨਾਂ ਦਾ ਵੀ ਜਿਹੜੇ ਦੇਖੋ ਹੈ ਨਾ, ਪਹਿਲੀ ਗੱਲ ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੀਦਾ ਤੁਹਾਨੂੰ ਕਿ ਉਹਨਾਂ ਨੇ ਮੂਹਰੇ ਲੱਗ ਕੇ, ਕਿਉਂਕਿ ਲੀਡਰ ਇੱਕ ਬਹੁਤ ਲੀਡਰਸ਼ਿਪ ਬੜੀ ਵਧੀਆ, ਜਿਵੇਂ ਕਹਿੰਦੇ ਵੀ ਜੇਕਰ ਲੀਡਰ ਵਧੀਆ ਹੋਵੇ ਨਾ ਤਾਂ ਜੰਗਾਂ ਲਾ ਲਓ ਜਾਂ ਜਿਹੜੇ ਆਪਣੇ ਹੱਕ ਹੈ ਉਹ ਲਏ ਜਾ ਸਕਦੇ ਆ। ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਯੂਨੀਅਨ ਦਾ ਧੰਨਵਾਦ ਹੈ ਜਿਹੜਿਆਂ ਨੇ ਤੁਹਾਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਾਤਾ। ਨਹੀਂ ਦੋਸਤੋ, ਸਰਕਾਰ ਤੁਹਾਨੂੰ ਆਪਾਂ ਨੂੰ ਪਤਾ ਹੀ ਵੀ ਕਿੱਥੇ ਦੇਣ ਵਾਲੀ ਸੀ ਕੁਛ, ਠੀਕ ਹੈ ਜੀ, ਕਿਉਂਕਿ ਹਰ ਰੋਜ਼ ਖਬਰਾਂ ਆਉਂਦੀ ਕਿ ਇੰਨਾ ਕਰਜ਼ਾ ਲੈ ਲਿਆ ਜਾਂ ਇੰਨਾ ਕਰਜ਼ਾ ਲੈ ਲਿਆ। ਸੋ ਇਸ ਕਰਕੇ ਧੀਰਜ ਬਣਾ ਕੇ ਰੱਖੋ। ਜੇ ਹੁਣ 4 ਸਾਲ ਤੱਕ ਤੁਸੀਂ ਇੰਨਾ ਧੀਰਜ ਬਣਾਇਆ ਤਾਂ ਮਹੀਨੇ 2 ਮਹੀਨਿਆਂ ਦੀ ਕੁਛ ਵੀ ਗੱਲ ਨਹੀਂ। ਸੋ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਜੇਕਰ ਕਿਸੇ ਭੈਣ ਭਰਾ ਦਾ ਕੋਈ ਸੁਝਾਅ ਹੋਵੇ ਜਾਂ ਸੁਝਾਅ ਦੇਣਾ ਚਾਹੁੰਦਾ ਜਾਂ ਕੁਛ ਪੁੱਛਣਾ ਚਾਹੁੰਦਾ ਤਾਂ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਆਪਾਂ ਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਤਾਂ ਕੋਸ਼ਿਸ਼ ਕਰਿਓ ਮਤਲਬ ਵੀ ਜਿਹੜਾ ਹੈਗਾ ਪਹਿਲਾਂ ਜਾਣਕਾਰੀ ਲੈ ਲਿਆ ਕਰੋ। ਇੱਕ ਭਰਾ ਦਾ ਮੈਸੇਜ ਆਇਆ ਕਿ ਤੁਸੀਂ ਸੈਲਰੀ ਗਲਤ ਬਣਾਤੀ। ਦੋਸਤੋ, ਮੈਂ ਤੁਹਾਨੂੰ ਦੱਸਾਂ ਵੀ ਸੈਲਰੀ 19-21 ਦਾ ਫਰਕ ਹੋ ਸਕਦਾ ਹੈ, ਪਰ ਜੇ ਤੁਸੀਂ ਕਹੋ ਵੀ 19-25 ਦਾ ਹੋਊਗਾ, ਇਸ ਤਰ੍ਹਾਂ ਨਹੀਂ ਹੋ ਸਕਦਾ, ਠੀਕ ਹੈ ਜੀ। ਮੈਂ ਆਪਣੇ ਵੱਲੋਂ ਜਿਹੜੀ ਉਹ ਵਧੀਆ ਤੌਰ 'ਤੇ ਹੀ ਤਨਖਾਹ ਬਣਾਈ ਹੈ। ਇੱਕ ਭਰਾ ਕਹਿ ਰਿਹਾ ਸੀ ਵੀ ਜਦ ਜਿਹੜਾ NPS ਹੁੰਦੇ ਆ ਜੀ, ਉਹ ਬੇਸਿਕ ਪਲੱਸ DA ਹੁੰਦਾ, ਤਾਂ ਮੈਂ ਉਹ ਭਰਾ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਮੈਂ ਉਸੇ ਤਰ੍ਹਾਂ ਹੀ NPS ਜਿਹੜਾ ਬਣਾਇਆ ਉਹ ਬੇਸਿਕ ਪਲੱਸ DA ਦਾ ਹੀ ਬਣਾਇਆ। ਸ਼ਾਇਦ ਜਾਂ ਤਾਂ ਭਾਈ ਉਹਨਾਂ ਨੂੰ ਸਮਝਣ 'ਚ ਫਰਕ ਰਹਿ ਗਿਆ ਜਾਂ ਉਹਨਾਂ ਨੂੰ ਨਹੀਂ ਪਤਾ, ਜਾਂ ਹੋ ਸਕਦਾ ਭਾਈ ਮੈਂ ਗਲਤ ਬਣਾਤਾ ਹੋਵੇ, ਠੀਕ ਹੈ। ਸੋ ਇਸ ਕਰਕੇ ਤੁਸੀਂ ਭਾਈ ਆਪਦੇ ਐਕਸਪਰਟ ਤੋਂ ਪੁੱਛ ਸਕਦੇ ਹੋ ਜੇਕਰ ਤੁਹਾਨੂੰ ਲੱਗਦਾ। ਪਰ ਫਿਰ ਵੀ ਜਦੋਂ ਤੁਹਾਡੀ ਸੈਲਰੀ ਤੁਹਾਡੇ ਅਕਾਊਂਟ 'ਚ ਆ ਗਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਰ ਵੀ ਜਿਹੜੀ ਤੁਸੀਂ ਸੈਲਰੀ ਬਣਾਈ ਸੀ ਜੀ ਉਹ ਇੰਨੀ ਆਈ, ਬਣਦੀ ਬਣਾਈ ਸੀ ਤੁਸੀਂ, ਪਰ ਸਾਨੂੰ ਤਾਂ ਇੰਨੀ ਆਈ ਆ। ਜੇਕਰ ਵੱਧ ਆ ਗਈ ਤਾਂ ਜ਼ਰੂਰ ਦੱਸਿਓ, ਜੇ ਘੱਟ ਆਈ ਹੈ ਤਾਂ ਵੀ ਦੱਸਿਓ, ਠੀਕ ਹੈ ਜੀ। ਤਾਂ ਸਭ ਤੋਂ ਇੱਕ ਵਾਰ ਤੋਂ ਫਿਰ ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਆਪਣਾ ਜਿਹੜਾ ਸੰਘਰਸ਼ ਉਹ ਜਿੱਤਿਆ। ਪਰ ਧੀਰਜ ਬਣਾ ਕੇ ਰੱਖੋ, ਬਾਹਲੀ ਕਾਹਲੀ ਨਾ ਕਰੋ, ਠੀਕ ਹੈ ਜੀ। ਸਮਾਂ ਲੱਗਦਾ ਹੈ ਜ਼ਰੂਰ ਵਿਭਾਗ ਨੂੰ, ਆਪਾਂ ਨੂੰ ਵੀ ਪਤਾ ਹੈ ਵੀ ਇੱਕ ਇੱਕ ਚੀਜ਼ ਦੇ ਉੱਪਰ ਬੜੀ ਉਹ ਸੋਚ ਸਮਝ ਕੇ ਉਹਦਾ ਬਿੱਲ ਬਣੂਗਾ, ਨਾਮ ਹੋਣਗੇ, ਬਜਟ ਬਣੂਗਾ, ਸਾਰਾ ਕੁਛ ਬਣਨ ਤੋਂ ਬਾਅਦ ਫਿਰ ਤੁਹਾਨੂੰ ਤੁਹਾਡੀ ਜਿਹੜੀ ਉਹ ਹੋ ਸਕਦਾ ਕਿਸ਼ਤਾਂ ਦੇ ਰੂਪ ਵਿੱਚ ਤੁਹਾਡੀ ਅਦਾਇਗੀ ਕੀਤੀ ਜਾਵੇ, ਠੀਕ ਹੈ ਜੀ। ਸੋ ਵੀਡੀਓ ਜ਼ਿਆਦਾ ਲੰਬੀ ਹੋਣ ਲਈ ਮਾਫੀ ਚਾਹੁੰਦੇ ਹਾਂ, ਠੀਕ ਹੈ ਜੀ। ਪਰ ਯੂਨੀਅਨ ਦਾ ਸਾਥ ਜ਼ਰੂਰ ਦਿਆ ਕਰੋ।
ਬਣਦੇ ਫੰਡ ਦਿਆ ਕਰੋ, ਠੀਕ ਹੈ ਜੀ। ਧਰਨਿਆਂ ਦੇ ਉੱਪਰ ਜ਼ਰੂਰ ਜਾਇਆ ਕਰੋ। ਸਭ ਤੋਂ ਵੱਡੀ ਜ਼ਰੂਰੀ ਗੱਲ ਸੀ ਧਰਨਿਆਂ 'ਤੇ ਜਾਣਾ। ਅਸਲ ਵਿੱਚ ਜਿਹੜਾ ਧਰਨਾ ਆਪਾਂ ਲੁਧਿਆਣੇ ਦੇ ਵਿੱਚ ਕੀਤਾ ਦੋਸਤੋ, ਉਹਦੀ ਦੇਣ ਹੈ ਇਹ, ਕਿਉਂਕਿ ਪਹਿਲਾਂ ਜਿੰਨੇ ਵੀ ਧਰਨੇ ਹੋਏ ਆ, ਚਾਹੇ ਉਹ ਚੰਡੀਗੜ੍ਹ ਹੋਇਆ, ਮੋਹਾਲੀ ਹੋਇਆ, ਤਾਂ ਉਹਦੇ ਵਿੱਚ ਬੜੀ ਨਿਰਾਸ਼ਾ ਸਾਹਮਣੇ ਦੇਖਣ ਨੂੰ ਮਿਲੀ ਸਾਨੂੰ ਕਿ ਉਹਦੇ ਵਿੱਚ ਜਿਹੜੇ ਅਧਿਆਪਕ ਵਰਗ ਹੈ, ਉਹ ਤਕਰੀਬਨ 200 ਜਾਂ 300 ਅਧਿਆਪਕ ਹੀ ਹੁੰਦੇ ਸੀ, ਉਹ ਨਹੀਂ ਜਾਂਦੇ ਸੀ ਦੂਜੇ, ਠੀਕ ਹੈ ਜੀ। ਸੋ ਉੱਥੇ ਇਹੀ ਵੱਡਾ ਕਾਰਨ ਹੈ ਕਿ ਅੱਜ ਤੱਕ ਆਪਣੇ 'ਤੇ ਲਾਗੂ ਨਹੀਂ ਹੋਇਆ। ਪਰ ਜਦੋਂ ਲੁਧਿਆਣੇ ਦੇ ਵਿੱਚ ਧਰਨਾ ਹੋਇਆ ਤਾਂ ਬੜਾ ਦਿਲ ਖੁਸ਼ ਹੋਇਆ ਉਹਨਾਂ ਨੂੰ ਦੇਖ ਕੇ, ਠੀਕ ਹੈ ਜੀ। ਸੋ ਮਤਲਬ ਹੁੰਮ ਹੁਮਾ ਕੇ ਪੁੱਜਿਆ ਕਰੋ ਜਦੋਂ ਵੀ ਕੋਈ ਧਰਨਾ, ਜਦੋਂ ਹੱਕ ਲੈਣਾ ਤਾਂ ਪਤਾ ਲੱਗੇ ਵੀ ਹਾਂ, ਉੱਥੇ ਜਿਹੜੇ ਪਟੀਸ਼ਨਰ ਨੇ ਜਾਂ ਜਿਹੜੇ ਕਰਮਚਾਰੀ ਉਹ ਵਾਕਈ ਇਸ ਚੀਜ਼ ਦੀ ਮੰਗ ਕਰ ਰਹੇ ਆ, ਉਹ ਦੁਖੀ ਹੈ ਇਸ ਚੀਜ਼ ਤੋਂ। ਤਾਂ ਉਸ ਇੱਕ ਧਰਨੇ ਨੇ ਦੇਖੋ ਪੂਰੀ ਰੂਹ ਬਦਲ ਕੇ ਰੱਖ ਦਿੱਤੀ। ਤੁਹਾਡਾ ਜਿਹੜਾ 2 ਮਹੀਨਿਆਂ ਦੇ ਵਿੱਚ ਵਿੱਚ ਹੀ ਉਹ ਸਾਰਾ 6ਵਾਂ ਪੇ ਕਮਿਸ਼ਨ ਲਾਗੂ ਹੋ ਕੇ ਆ ਗਿਆ। ਸੋ ਦੋਸਤੋ, ਬਾਹਲੀ ਵੀਡੀਓ ਲੰਮੀ ਨਾ ਹੋ ਜੇ, ਇਸ ਕਰਕੇ ਮਾਫੀ ਚਾਹੁੰਦੇ, ਇੱਥੇ ਆਪਾਂ ਅੰਤ ਕਰਦੇ ਹਾਂ। ਜੇਕਰ ਕਿਸੇ ਭੈਣ ਭਰਾ ਦਾ ਸੁਝਾਅ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਖਾਸ ਹੋਰ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।